ਜੋ ਕ- ਕਿਸਾਨ ਮੰਗਾਂ ਨੂੰ ਲੈ ਕੇ ਤੇਰਾਂ ਫਰਵਰੀ ਤੋਂ ਦਿੱਲੀ ਵੱਲ ਕੁਝ ਜਥੇਬੰਦੀਆਂ ਜਾ ਰਹੀਆਂ ਸੀ, ਉਹਨਾਂ ਨੂੰ ਹਰਿਆਣੇ ਦੇ ਬਾਰਡਰਾਂ ਤੇ ਰੋਕ ਕੇ ਉਹਨਾਂ ਦੇ ਉੱਤੇ ਜਿਹੜਾ ਅ, ਅੱਥਰੂ ਗੈਸ ਦੇ ਗੋਲੇ ਜਾਂ ਹੋਰ ਕਿਸੇ ਤਰ੍ਹਾਂ ਦਾ ਤਸ਼ੱਦਦ ਕੀਤਾ ਜਾ ਰਿਹਾ ਹੈ। ਸਾਡੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਕੱਲ੍ਹ ਤੋਂ ਉਹਨਾਂ ਦੀ ਸਪੋਰਟ ਦੇ ਵਿੱਚ ਆਈ ਹੋਈ ਹੈ ਮੈਦਾਨ 'ਚ। ਕੱਲ੍ਹ ਅਸੀਂ ਪੂਰੇ ਪੰਜਾਬ ਦੇ ਵਿੱਚ ਰੇਲਾਂ ਰੋਕੀਆਂ ਸੀ। ਅੱਜ ਜਿਹੜਾ ਸੰਯੁਕਤ ਮੋਰਚੇ ਦਾ ਟ੍ਰੇਡ ਯੂਨੀਅਨ ਦਾ ਜਿਹੜਾ ਭਾਰਤ ਬੰਦ ਦੇ ਸੱਦੇ ਦੌਰਾਨ ਮਾਨਸਾ ਦੇ ਵਿੱਚ ਅਸੀਂ ਜਾਮ ਕੀਤਾ ਹੋਇਆ। ਹੁਣ ਸਾਨੂੰ ਸਾਡੀ ਸੂਬਾ ਲੀਡਰਸ਼ਿਪ ਦਾ ਜਿਹੜਾ ਫੋਨ ਤੇ ਮੈਸੇਜ ਆ ਗਿਆ ਕਿ ਉਸ ਦਿੱਲੀ ਵਾਲੇ ਅੰਦੋਲਨ ਦੀ ਹਮਾਇਤ 'ਚ ਅਤੇ ਕਿਸਾਨਾਂ ਦੇ ਢਾਹੇ ਜਾ ਰਹੇ ਤਸ਼ੱਦਦ ਦੇ ਵਿਰੋਧ 'ਚ, ਜਿਵੇਂ ਪਿਛਲੇ ਸਾਲ ਦਿੱਲੀ ਮੋਰਚੇ ਦੌਰਾਨ ਇਹਨਾਂ ਤੇ ਸਿਆਸੀ ਸੱਟ ਮਾਰਨ ਵਾਸਤੇ ਭਾਜਪਾ ਦੇ ਘਰ ਵੀ ਘੇਰੇ ਹੋਏ ਸਨ ਔਰ ਨਾਲ ਟੋਲ ਪਲਾਜ਼ੇ ਜਿਹੜੇ ਇਹਨਾਂ ਕੰਪਨੀਆਂ ਦੇ ਫ੍ਰੀ ਕੀਤੇ ਹੋਏ ਸਨ, ਅਸੀਂ ਦੋ ਦਿਨਾਂ ਵਾਸਤੇ ਕੱਲ੍ਹ ਤੋਂ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਵੱਡੇ ਲੀਡਰ ਹੈ ਕੈਪਟਨ ਅਮਰਿੰਦਰ, ਕੇਵਲ ਸਿੰਘ ਢਿੱਲੋਂ ਬਰਨਾਲਾ, ਸੁਨੀਲ ਜਾਖੜ ਜੀ, ਇਹਨਾਂ ਦੇ ਘਰਾਂ ਅੱਗੇ ਕੱਲ੍ਹ ਤੋਂ ਦੋ ਦਿਨਾਂ ਲਈ ਜਿਹੜੇ ਧਰਨੇ ਆ ਅਸੀਂ ਇਹਨਾਂ ਦੇ ਸ਼ੁਰੂ ਕਰ ਰਹੇ ਹਾਂ। ਪੂਰੇ ਪੰਜਾਬ ਦੇ ਵਿੱਚ ਸਾਡੀ ਜਥੇਬੰਦੀ ਟੋਲ ਪਲਾਜ਼ੇ ਆ ਜਿਹੜੇ ਉਹ ਫ੍ਰੀ ਕਰ ਰਹੀ ਹੈ। ਉਹਦਾ ਐਲਾਨ ਬਕਾਇਦਾ ਅੱਜ ਸਾਡੀ ਸੂਬਾ ਲੀਡਰਸ਼ਿਪ ਨੇ ਕਰਤਾ। ਉਸ ਤੋਂ ਬਾਅਦ ਇਹ ਦੋ ਦਿਨਾਂ ਦੇ ਧਰਨਿਆਂ ਤੋਂ ਬਾ- ਦੌਰਾਨ ਜਿਹੜਾ ਸੰਯੁਕਤ ਕਿਸਾਨ ਮੋਰਚੇ ਦਾ ਮੀਟਿੰਗ ਹੋ ਰਹੀ ਹੈ ਜਲਦੀ, ਉਹਦੇ 'ਚ ਕੀ ਸੱਦਾ ਹੁੰਦਾ ਹੈ ਉਹ ਤੁਹਾਨੂੰ ਦੱਸ ਦਿੱਤਾ ਜਾਊਗਾ।
ਪ੍ਰਧਾਨ ਜੀ, ਪਿਛਲੇ ਵਾਰੀ ਕਿਸਾਨ ਯੂਨੀਅਨ ਆਪਣੀਆਂ ਹੱਕਾਂ ਮੰਗਾਂ ਲੈ ਕੇ ਆਈ ਸੀ, ਇਸ ਵਾਰੀ ਤੁਸੀਂ ਕਿਵੇਂ ਦੇਖਦੇ ਹੋ?
ਇਹ ਜਿਹੜੀਆਂ ਮੰਗਾਂ ਨੇ ਉਹ ਮੰਨੀਆਂ ਹੋਈਆਂ ਹੈ। ਦਿੱਲੀ ਕਿਸਾਨ ਮੋਰਚੇ ਵੇਲੇ ਜਿਹੜੇ ਕਾਲੇ ਕਾਨੂੰਨਾਂ ਦੇ ਖਿਲਾਫ ਮੋਰਚਾ ਲੱਗਿਆ, ਉਦੋਂ ਇਹ ਮੰਗ ਰੱਖੀ ਸੀ ਕਿ ਐਮਐਸਪੀ ਗਰੰਟੀ ਕਾਨੂੰਨ ਬਣਾਓ, ਕਿਸਾਨਾਂ ਦੇ ਕਰਜ਼ੇ ਦੀ ਗੱਲ ਕਰੋ, ਲਖਮੀਰਪੁਰ ਖੀਰੀ ਦੀ ਜਿਹੜਾ ਉਹ ਕਾਂਡ ਹੋਇਆ ਉਹਨਾਂ ਦੇ ਦੋਸ਼ੀਆਂ ਨੂੰ ਸਜ਼ਾਵਾਂ ਦਿਓ, ਡਬਲਯੂਟੀਓ ਤੋਂ ਬਾਹਰ ਆਓ। ਬਹੁਤ ਸਾਰੀਆਂ ਮੰਗਾਂ ਤਾਂ ਹਾਮੀ ਭਰੀ ਸੀ ਉਹ ਸਰਕਾਰ ਨੇ ਵੀ ਅਸੀਂ ਕੁਛ ਸਾਨੂੰ ਸਮਾਂ ਦੇ ਦਿਓ, ਅਸੀਂ ਉਹਨੂੰ ਲਾਗੂ ਕਰ ਦਾਂਗੇ। ਉਹ ਲਾਗੂ ਕਰਾਉਣ ਵਾਸਤੇ, ਕੁਛ ਮੰਗਾਂ ਮਨਾਉਣ ਵਾਸਤੇ ਲੜ ਰਹੇ ਆ। ਮੰਗਾਂ ਤਾਂ ਜਾਇਜ਼ ਨੇ, ਮੰਗਾਂ ਪ੍ਰਤੀ ਸਾਡੇ ਕੋਈ ਵਖਰੇਵੇਂ ਨਹੀਂ ਹੈ। ਲੜਨ ਦਾ ਢੰਗ ਤਰੀਕਾ ਦਾ ਕੋਈ ਵਖਰੇਵਾਂ ਹੋ ਸਕਦਾ, ਪਰ ਨਾਲ ਇਹ ਵੀ ਨਹੀਂ ਕਿ ਭਾਵੇਂ ਉਹ ਜਥੇਬੰਦੀਆਂ ਵੱਖ ਨੇ, ਲੜ ਰਹੀਆਂ ਨੇ, ਤੇ ਸਰਕਾਰ ਨੂੰ ਅਸੀਂ ਕੋਈ ਬਹਾਨਾ ਦੇ ਦਈਏ ਵੀ ਦੂਜੀਆਂ ਜਥੇਬੰਦੀਆਂ ਤਾਂ ਇਸ ਜ਼ਬਰ ਦੇ ਖਿਲਾਫ ਬੋਲਣਗੀਆਂ ਨਹੀਂ। ਅੱਜ ਉਹਨਾਂ ਤੇ ਹੈ, ਕੱਲ੍ਹ ਨੂੰ ਕੋਈ ਵੀ ਤਬਕੇ ਦੀ ਜਥੇਬੰਦੀ ਆਪਦੇ ਹੱਕਾਂ ਮਸਲੇ ਲਈ ਬੋਲੂਗੀ। ਇਹ ਸਾਰਿਆਂ ਤੇ ਵਾਰ ਕਰਨਗੀਆਂ ਸਰਕਾਰਾਂ। ਜੋ ਅੱਜ ਦਾ ਬੰਦ ਦਾ ਸੱਦਾ ਲੋਕਾਂ ਨੇ ਲਾਗੂ ਕੀਤਾ ਹੈ, ਮ- ਅ, ਸ਼ਹਿਰੀ ਲੋਕਾਂ ਨੇ, ਪੱਤਰਕਾਰਾਂ ਨੇ, ਮੀਡੀਆ ਨੇ ਸਾਥ ਦਿੱਤਾ ਹੈ। ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਤੇ ਤਿੱਖੀਆਂ ਲੜਾਈਆਂ ਲਈ ਤਿਆਰ ਹੋਣ ਦਾ ਸੱਦਾ ਦਿੰਦੇ ਹਾਂ।
ਬੀਜੇਪੀ ਜਿਹੜੇ ਆਗੂਆਂ ਦਾ ਘਿਰਾਓ ਕਰਨਾ ਹੈ, ਸੰਯੁਕਤ ਮੋਰਚੇ ਵੱਲੋਂ ਹੈ ਜਾਂ ਕਿਸ ਵੱਲੋਂ ਫੈਸਲਾ ਹੈ?
ਸ- ਜਿਹੜਾ ਬੀਜੇਪੀ ਦੇ ਘਰਾਂ ਦੇ ਮੂਹਰੇ ਧਰਨੇ ਹੈ, ਉਹ ਭਾਰਤੀ ਜਨਤਾ ਪਾਰਟੀ ਅ, ਜਿਹੜੇ ਚੋਟੀ ਦੇ ਨੇਤਾ ਨੇ ਤਿੰਨ, ਉਹਨਾਂ ਦੇ ਘਰਾਂ ਅੱਗੇ ਸਿਰਫ ਇਹ ਅਜੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਸੱਦਾ ਹੈ। ਜੇ ਕੋਈ ਹੋਰ ਜਥੇਬੰਦੀ ਇਹਦੇ ਵਿੱਚ ਸਹਿਯੋਗ ਕਰਨਾ ਚਾਹੁੰਦੀ ਹੋਏ, ਉਹਦਾ ਸੁਨੇਹਾ ਵੀ ਸਾਡੀ ਲੀਡਰਸ਼ਿਪ ਸਾਨੂੰ ਦੇ ਦੇਵੇਗੀ।
ਜੀ ਜੀ।
Thank.